ਤਰ੍ਹਾਂ ਆਪਾਂ ਬ੍ਰੇਕ ਤੋਂ ਪਹਿਲਾਂ ਦੱਸਿਆ ਸੀ ਵੀ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਹੁੰਦੀਆਂ, ਬਹੁਤ ਸਾਰੀ ਡਿਸਇਨਫੋਰਮੇਸ਼ਨ, ਮਿਸ ਇਨਫੋਰਮੇਸ਼ਨ ਵੀ ਹੁੰਦੀ ਆ। ਆਪਾਂ ਕੋਸ਼ਿਸ਼ ਕਰੀਦੀ ਆ ਤੁਹਾਨੂੰ ਜਿਹੜੀ ਸੱਚੀ ਖਬਰ ਆ ਉਹ ਵੱਖ-ਵੱਖ ਨਿਊਜ਼ ਚੈਨਲਸ ਤੋਂ, ਵੱਖ-ਵੱਖ ਨਿਊਜ਼ਪੇਪਰ ਤੋਂ ਲਿਆ ਕੇ ਤੁਹਾਡੇ ਨਾਲ ਸਾਂਝੀ ਕਰੀਏ। ਸੋ ਆਈਸ ਦੇ ਨਾਲ, ਇਮੀਗ੍ਰੇਸ਼ਨ ਦੇ ਨਾਲ ਕਾਫੀ ਖਬਰਾਂ ਆ। ਸਭ ਤੋਂ ਪਹਿਲਾਂ ਇੱਕ ਬੜਾ ਅਨਫੋਰਚੂਨੇਟ ਪਾਰਟ ਇਹ ਆ ਵੀ ਜਿਹੜੀਆਂ ਬਿਗ ਟੈਕਨੋਲੋਜੀ ਕੰਪਨੀਆਂ ਆ, ਜਿਨ੍ਹਾਂ ਦੇ ਵਿੱਚ ਮੈਟਾ ਵਰਗੀ ਵੀ ਹੈਗੀ ਆ, ਉਹ ਕਹਿੰਦੇ ਵੀ ਉਹ ਟਰੰਪ ਹੋਣਾ ਦੀ ਜਿਹੜੀ ਇਮੀਗ੍ਰੇਸ਼ਨ ਕ੍ਰੈਕਡਾਊਨ ਆ, ਉਹਨੂੰ ਇੱਕ ਤਰ੍ਹਾਂ ਦੇ ਨਾਲ ਸਪੋਰਟ ਕਰਦੀਆਂ ਆ ਬਹੁਤ। ਜੇ ਕੋਈ ਮੈਟਾ ਦੇ ਉੱਤੇ, ਫੇਸਬੁੱਕ ਦੇ ਉੱਤੇ ਇਹ ਲਿਖਦਾ ਵੀ immigrants are grubby filthy pieces of S, ਤੇ ਉਹ ਕਹਿੰਦੇ ਵੀ ਅਸੀਂ ਉਹਨੂੰ ਰੋਕਾਂਗੇ ਨਹੀਂ। ਇਹ ਹੁਣ ਫੇਸਬੁੱਕ, ਇੰਸਟਾਗ੍ਰਾਮ ਦੇ ਜਿਹੜੇ ਪਲੇਟਫਾਰਮਸ ਆ, ਇਹ ਕਹਿ ਰਹੇ ਆ। ਸੋ ਲੋਕ ਬਹੁਤ ਜ਼ਿਆਦਾ ਜਿਹੜੀ ਹੇਟ ਆ ਉਹ ਬਹੁਤ ਸਾਰੇ ਤੁਸੀਂ ਦੇਖਿਆ ਹੋਣਾ ਵੀ ਆਪਣਿਆਂ ਦੇ ਵੀ Punjabis for Trump, Sikhs for Trump, Sikhs for legal immigration, ਉਹ ਬਹੁਤ ਸਾਈਟ ਤੁਸੀਂ ਪਿਛਲੇ ਦਿਨਾਂ 'ਚ ਦੇਖੇ ਹੋਣੇ ਆ ਜਦੋਂ ਇਲੈਕਸ਼ਨ ਹੋਈ ਹੈਗੀ ਆ। ਇਹ 'ਚ ਵੀ ਕੋਈ ਸ਼ੱਕ ਨਹੀਂ ਵੀ ਬਹੁਤ ਵੱਡੀ ਗਿਣਤੀ 'ਚ ਪੰਜਾਬੀਆਂ ਨੇ, ਸਿੱਖਾਂ ਨੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਸਪੋਰਟ ਕੀਤੀ ਆ। ਉਹਦੇ 'ਚ ਬਹੁਤ ਸਾਰੇ ਲੋਕ ਇਹ ਵੀ ਸੋਚ ਰਹੇ ਆ ਵੀ ਸ਼ਾਇਦ ਟਰੰਪ ਉਹਨਾਂ ਕਰਕੇ ਕੀਤੀ ਆ। ਉਹ ਨਹੀਂ, ਪਰ ਮੈਂ ਜਿੰਨਾ ਕੁ ਮੇਰਾ ਪਿਛਲੇ 30-35 ਸਾਲਾਂ ਦਾ ਐਕਸਪੀਰੀਅੰਸ ਆ, ਉਹਦੇ ਹਿਸਾਬ ਨਾਲ ਇਹ ਸੋਚਦਾ ਵੀ ਡੈਮੋਕ੍ਰੇਟਾਂ ਦੇ ਵਿਰੋਧ ਦੇ ਵਿੱਚ ਟਰੰਪ ਉਹਨਾਂ ਦੀ ਸਪੋਰਟ ਕੀਤੀ ਗਈ ਆ, ਕਿਉਂਕਿ ਜੋ ਉਹਨਾਂ ਦੀਆਂ ਪਾਲਿਸੀਜ਼ California ਦੇ ਵਿੱਚ ਖਾਸ ਕਰਕੇ ਸੀਗੀਆਂ, ਐਜੂਕੇਸ਼ਨ ਸਕੂਲਸ ਦੇ ਵਿੱਚ, ਹੋਮਲੈਸਨੈਸ, ਕ੍ਰਾਈਮ ਨੂੰ ਲੈ ਕੇ, ਉਹਦਾ ਜਿਹੜਾ ਵਿਰੋਧ ਬਹੁਤ ਜ਼ਿਆਦਾ ਹੋਇਆ। ਹੁਣ ਉਹੀ ਜਿਹੜੇ ਇੰਨੀ ਜ਼ਿਆਦਾ ਜਿਹੜੀ ਵਿਰੋਧ ਹੋ ਰਿਹਾ ਇਮੀਗ੍ਰੈਂਟ, ਨੋ ਮੈਟਰ ਜਦੋਂ ਉਹ ਫੇਸ ਦੇਖਦੇ ਆ, ਚਾਹੇ ਤੁਸੀਂ ਸਿਟੀਜ਼ਨ ਆ, ਚਾਹੇ ਤੁਸੀਂ ਗ੍ਰੀਨ ਕਾਰਡ ਹੋਲਡਰ ਆ, ਚਾਹੇ ਤੁਸੀਂ ਇਲੀਗਲ ਆ, ਉਹਨਾਂ ਨੂੰ ਤਾਂ ਸਾਰੇ ਇੱਕੋ ਜਿਹੇ ਹੀ ਲੱਗਦੇ ਆ। ਤੇ ਉੱਤੋਂ ਇਹ ਜਿਹੜਾ ਸੋਸ਼ਲ ਮੀਡੀਆ ਆ, ਇਹ ਬਲਦੀ ਦੇ ਉੱਤੇ ਜਿਹੜਾ ਅੱਗ ਪਾ ਰਿਹਾ ਹੈਗਾ। ਜਦੋਂ Punjabi Radio USA ਵਰਗੇ ਚੈਨਲ ਸਹੀ ਇਨਫੋਰਮੇਸ਼ਨ ਪਹੁੰਚਾਉਂਦੇ ਆ, ਕਿਸੇ ਗਵਰਨਮੈਂਟ ਦੇ ਕ੍ਰਿਟਿਕ ਹੁੰਦੇ ਆ ਵੀ ਇੱਥੇ ਭਈ ਧੱਕਾ ਹੁੰਦਾ, ਜੇ ਇੰਡੀਆ ਵਾਲੇ ਧੱਕਾ ਕਰਦੇ ਅਸੀਂ ਕਰਦੇ ਆ, ਉਹਦੀ ਖਬਰ ਲਿਖਦੇ ਆ, ਸ਼ੇਅਰ ਕਰਦੇ ਆ, ਜੇ ਅਮਰੀਕਾ ਵਾਲੇ ਕਰਦੇ ਆ ਉਹਦੀ ਕਰਦੇ ਆ, ਜੇ ਇਜ਼ਰਾਈਲ ਵਾਲੇ ਕਰਦੇ ਆ ਉਹਦੀ ਕਰਦੇ ਹੈਗੇ ਆ, ਤੇ ਸਾਡਾ ਚੈਨਲ ਬੈਨ ਕਰ ਦਿੱਤਾ ਜਾਂਦਾ ਆ, ਜਾਂ ਸਾਡੀਆਂ ਵੀਡੀਓਜ਼ ਨੂੰ ਇਹ ਕਿਹਾ ਜਾਂਦਾ ਵੀ ਇਹਨਾਂ ਨੂੰ ਰਿਮੂਵ ਕੀਤਾ ਜਾਵੇ। ਜਦ ਕਿ ਜਿਹੜੀ ਇਦਾਂ ਦੀ ਹੁਣ ਹੇਟ ਫੈਲਾਉਣ ਵਾਲੀਆਂ ਜਿਹੜੇ ਵੀਡੀਓਜ਼ ਆ ਜਾਂ ਜਿਹੜੇ ਸਟੇਟਮੈਂਟਸ ਆ, ਉਹਨਾਂ ਨੂੰ ਹੁਣ ਉਹ ਕਹਿੰਦੇ ਵੀ ਅਸੀਂ ਇਹ ਰਿਮੂਵ ਨਹੀਂ ਕਰਨਾ ਹੈਗਾ। ਇਹ ਇੱਕ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ ਵੀ ਕਿਸ ਤਰ੍ਹਾਂ ਇਹ ਸਾਰਾ ਕੁਝ ਵਾਪਰਿਆ ਹੈਗਾ।
ਜੀ।
ਕੱਲ ਮੈਚ ਚੱਲ ਰਿਹਾ ਸੀ, ਸੋ ਉਸ ਮੈਚ ਦੇ ਥੱਲੇ ਬਹੁਤ ਸਾਰੇ ਲੋਕਾਂ ਦੇ ਕਮੈਂਟ ਪੜ੍ਹਨ ਵਾਲੇ ਆ। ਇੱਕ ਬੰਦਾ ਇਹ ਲਿਖਦਾ, ਕਹਿੰਦਾ ਵੀ "Instead of Super Bowl, I would rather watch 4 hours of ICE deporting illegals. Who else agrees with me?" ਇਹ ਟਵਿੱਟਰ ਦੇ ਉੱਤੇ ਆ। ਸੋ ਇਦਾਂ ਦੀ ਚੀਜ਼ ਨੂੰ ਕੋਈ ਰਿਮੂਵ ਨਹੀਂ ਕਰਦਾ ਵੀ ਦੇਖੋ ਜੀ ਵੀ ਇਹ ਤੁਸੀਂ ਇੱਕ ਤਰ੍ਹਾਂ ਦੇ ਨਾਲ ਹੇਟ ਫੈਲਾ ਰਹੇ ਹੈਗੇ ਆ। ਦੂਸਰੇ ਪਾਸੇ ਜਿਹੜੀ ਡੈਮੋਕ੍ਰੈਟਿਕ ਪਾਰਟੀ ਆ ਜਾਂ ਰਿਪਬਲਿਕਨ ਪਾਰਟੀ ਦੇ ਵਿੱਚ ਵੀ ਬਹੁਤ ਸਾਰੇ ਲੋਕ ਇਹ ਸੋਚਦੇ ਨਹੀਂ, ਉਹ ਸੋਚਦੇ ਆ ਵੀ ਜੋ ਸਾਡੇ ਨੇਬਰਸ ਆ, ਸਾਡੇ ਗੁਆਂਢੀ ਆ, ਚਾਹੇ ਉਹ ਜਿਹੜੇ ਮਰਜ਼ੀ ਕਲਰ ਦੇ, ਰੇਸ ਦੇ, ਜਿਹੜੇ ਮਰਜ਼ੀ ਇਮੀਗ੍ਰੇਸ਼ਨ ਸਟੇਟਸ ਦੇ ਹੋਣ, ਉਹ ਸਾਡੇ ਆਪਣੇ ਆ, ਆਪਾਂ ਨੂੰ ਉਹਨਾਂ ਨੂੰ ਪ੍ਰੋਟੈਕਟ ਕਰਨਾ ਚਾਹੀਦਾ। ਸੋ ਪਾਰਟੀਆਂ ਇਹਦੇ ਉੱਤੇ ਹਿਊਮਨ ਰਾਈਟਸ ਫॉर ਇਮੀਗ੍ਰੈਂਟਸ ਦੇ ਲਈ ਕੁਝ ਵੀ ਨਹੀਂ ਕਰ ਰਹੀਆਂ ਹੈਗੀਆਂ, ਸਿਰਫ ਸਟੇਟਮੈਂਟ ਹੀ ਜਿਹੜੀਆਂ ਜਾਰੀ ਕਰ ਰਹੀਆਂ ਹੈਗੀਆਂ। ਬਹੁਤ ਸਾਰੀ ਡਿਸਇਨਫੋਰਮੇਸ਼ਨ ਫੈਲ ਰਹੀ ਆ। ਸੋ ਇਹਦੇ ਵਾਸਤੇ ਜੋ ਲੋਕਲ ਮੀਡੀਆ ਹੁੰਦਾ ਹੈ, ਉਹ ਸਟਰੋਂਗ ਹੋਣਾ ਚਾਹੀਦਾ ਹੈ। ਲਿੰਕ ਲੋਕਲ, ਨੈਸ਼ਨਲ ਤੇ ਇੰਟਰਨੈਸ਼ਨਲ ਸਿਵਿਕ ਆਰਗੇਨਾਈਜੇਸ਼ਨਸ ਦੇ ਲੋਕਾਂ ਨੂੰ ਬਣਾਉਣੇ ਚਾਹੀਦੇ ਆ। ਇਨਕਰੇਜ ਕਰਨਾ ਚਾਹੀਦਾ ਛੋਟੇ ਸ਼ਹਿਰਾਂ ਨੂੰ, ਛੋਟੇ ਵਿਲੇਜਸ, ਚਰਚਸ, ਸਕੂਲਸ ਨੂੰ, ਤਾਂ ਕਿ ਜਿਹੜੀਆਂ ਸੈਂਕਚੁਰੀ ਪਾਲਿਸੀਜ਼ ਆ ਜਾਂ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਬ੍ਰੇਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੁਣ ਪਿਛਲੇ ਦਿਨਾਂ 'ਚ ਕਾਲਜ ਸਟੂਡੈਂਟ ਫੜੇ ਆ ਟੈਕਸਸ ਦੇ ਵਿੱਚ। ਹਾਲਾਂਕਿ ਮੈਂ ਇਹ ਰਾਜਕਨਵੀਰ ਸਿੰਘ ਜੀ ਦੇਖਿਆ ਵੀ ਬਹੁਤ ਸਾਰੇ ਜਿਹੜੇ ਕ੍ਰਿਸਚੀਅਨਸ ਆ ਜਾਂ ਚਰਚਸ ਦੇ ਜਿਹੜੇ ਮੇਨ ਹੈਡਸ ਹੈਗੇ ਆ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੇ ਆ ਭਈ ਨਹੀਂ, ਧੱਕਾ ਨਾ ਕਰੋ ਤੁਸੀਂ, ਹਨਾ, ਅਸੀਂ ਵੀ ਕਿਸੇ ਟਾਈਮ ਦੇ ਉੱਤੇ ਇਸ ਮੁਲਕ ਦੇ ਇਮੀਗ੍ਰੈਂਟ ਸੀਗੇ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਇੱਕ ਵੀ ਅਮਰੀਕਨ ਇਹ ਨਹੀਂ ਕਹਿ ਰਿਹਾ ਕਿ ਕਿਸੇ ਕ੍ਰਿਮੀਨਲ ਨੂੰ ਜਿਹੜਾ ਆ ਅਮਰੀਕਾ ਦੇ ਵਿੱਚ ਰੱਖਿਆ ਜਾਵੇ, ਕਿਸੇ ਤਰ੍ਹਾਂ ਦੀ ਵੀ ਕ੍ਰਿਮੀਨਲ ਐਕਟੀਵਿਟੀ ਆ ਉਹਨੂੰ ਇਮੀਡੀਏਟਲੀ ਭੇਜ ਦਿੱਤਾ ਜਾਵੇ। ਪਰ ਜੇ California ਵਰਗੀ ਸਟੇਟ, ਜਿਹੜੀ ਐਗਰੀਕਲਚਰ ਸਟੇਟ ਆ, ਬਹੁਤ ਸਾਰੇ ਲੋਕ ਸਿਲੀਕਨ ਵੈਲੀ ਨੂੰ ਦੇਖ ਕੇ ਕਹਿ ਲੈਂਦੇ ਆ ਵੀ ਜੀ ਸਾਰੀ ਟੈਕਨੋਲੋਜੀ ਜਿਹੜੀ ਆ ਉਹ California ਜਾਂ ਅਮਰੀਕਾ ਦੀ ਜਾਂ ਦੁਨੀਆ ਦੀ ਇੱਥੇ ਆ। ਹਾਲਾਂਕਿ ਅੱਜ ਦੀ ਡੇਟ ਦੇ ਵਿੱਚ ਵੀ ਜਿਹੜੀ California ਸਟੇਟ ਆ ਉਹ ਐਗਰੀਕਲਚਰ ਸਟੇਟ ਆ। 47% ਲੋਕ ਜੋ ਅਨਡਾਕੂਮੈਂਟਡ ਆ, ਖੇਤਾਂ 'ਚ ਕੰਮ ਕਰਦੇ ਆ। ਤੇ ਜੇ ਹੁਣ ਕੋਈ ਸੰਤਰੇ ਨਾ ਤੋੜੇ, ਤੁਹਾਡੀ ਗੋਭੀ ਨਾ ਤੋੜੇ, ਸਬਜ਼ੀ ਨਾ ਤੋੜੇ, ਤਾਂ ਤੁਸੀਂ ਹਾਲ ਦੇਖੋ ਵੀ ਕੀ ਬਣਨਾ ਹੈਗਾ ਆ। ਤੇ ਉਹ ਵਿਚਾਰੇ ਉਹੀ ਗਰੀਬ ਮਾਤੜ ਲੋਕ ਹੈਗੇ ਆ, ਉਹਨਾਂ 'ਚ ਠੀਕ ਆ ਵੀ ਹੋਊਗੇ 5-4% ਜੇ ਕੋਈ ਕ੍ਰਾਈਮ ਕਰਨ ਵਾਲੇ, ਪਰ ਮੈਜੋਰਟੀ 'ਚ ਆਪਾਂ ਦੇਖਦੇ ਹੀ ਆ ਉਹ ਤਾਂ ਕੰਮ ਕਰਨ ਆਏ ਆ। ਤੇ ਮੈਜੋਰਟੀ 'ਚ ਜਿਹੜੇ ਸਾਊਥ ਅਮਰੀਕਾ ਤੋਂ, ਮੈਕਸੀਕੋ ਤੋਂ ਲੋਕ ਆਉਂਦੇ ਆ, ਉਹ 5-6 ਮਹੀਨੇ ਆਉਂਦੇ, ਚੱਲ ਜਾਂਦੇ, ਫੇਰ ਆ ਜਾਂਦੇ, ਫੇਰ ਚੱਲ ਜਾਂਦੇ ਹੈਗੇ ਆ। ਸੋ ਜੋ ਬਿਗ ਟੈਕ ਕੰਪਨੀਆਂ ਆ, ਉਹ ਹੁਣ ਬਲਦੀ ਦੇ ਉੱਤੇ ਅੱਗ ਪਾਉਣ ਦਾ ਕੰਮ ਜਿਹੜੀਆਂ ਕਰ ਰਹੀਆਂ ਹੈ।
ਬਿਲਕੁਲ, ਇਹਨਾਂ ਨੇ ਪਹਿਲਾਂ ਵੀ ਆਪਣੀ ਅਲਾਈਨਮੈਂਟ ਜਿਹੜੀ ਉਹ ਦਿਖਾ ਦਿੱਤੀ ਸੀਗੀ।
ਜਦੋਂ ਮਿਲੀਅਨ ਮਿਲੀਅਨ ਡਾਲਰ ਦੇ ਕੇ ਉਹ ਟਰੰਪ ਹੁਣਾਂ ਦੇ ਇਨਾਗੁਰੇਸ਼ਨ ਦੇ ਵਿੱਚ ਉਹਨਾਂ ਦੇ ਪਿੱਛੇ, ਡਾਇਸ ਦੇ ਪਿੱਛੇ ਜਿਹੜੇ ਉਹ ਖੜਨਾ ਸੀ, ਬਹਿਣਾ ਸੀ, ਤਾਂ ਉੱਥੇ ਉਹਨਾਂ ਨੇ ਦੱਸ ਹੀ ਦਿੱਤਾ ਸੀਗਾ ਵੀ ਅਸੀਂ ਤੁਹਾਡੇ ਨਾਲ ਹੀ ਆ, ਅਸੀਂ ਤੁਹਾਡੀਆਂ ਪਾਲਿਸੀਜ਼ ਦੇ ਨਾਲ ਸਹਿਮਤ ਹਾਂ। ਇਹ ਉਹੀ ਨੇ ਜਿਹੜੇ ਇੱਕ ਟਾਈਮ ਦੇ ਉੱਤੇ ਬਹੁਤ ਜ਼ਿਆਦਾ ਲੈਫਟ ਲੀਨਿੰਗ ਹੁੰਦੇ ਸੀਗੇ, ਜਿਹੜੇ ਰਾਈਟ ਵਿੰਗਸ ਨੂੰ ਪੂਰੀ ਤਰ੍ਹਾਂ ਉਹਨਾਂ ਦੀ ਆਵਾਜ਼ ਨੂੰ ਵੀ ਜਿਹੜੀ ਉਹ ਦੱਬਦੇ ਸੀਗੇ, ਤੇ ਹੁਣ ਕਹਿੰਦੇ ਵੀ ਸਾਡੇ ਵੱਲੋਂ ਪੂਰੀ ਜਿਹੜੀ ਉਹ ਖੁੱਲ੍ਹ ਹੈਗੀ ਆ, ਜੋ ਮਰਜ਼ੀ ਜਿਹੜਾ ਉਹ ਤੁਸੀਂ ਫੱਟੇ ਚੱਕੀ ਜਾਓ ਬੋਲਣ ਵਾਲੇ, ਕਿਸੇ ਨੂੰ ਕੋਈ ਪਰਵਾਹ ਨਹੀਂ, ਕੋਈ ਜਿਹੜਾ ਉਹ ਚੱਕਰ ਨਹੀਂ। ਫੈਕਟ ਚੈਕਿੰਗ ਵੀ ਜਿਹੜੀ ਤਕਰੀਬਨ ਇਹਨਾਂ ਨੇ ਬੰਦ ਜਿਹੜੀ ਉਹ ਕਰ ਦਿੱਤੀ ਆ। ਸੋ ਇਹ ਜਿਹੜਾ ਇੱਕ ਇਹਨਾਂ ਨੇ ਆਪਣੀ ਪਾਲਿਸੀ ਦੇ ਵਿੱਚ ਜਿਹੜਾ ਡੈਫੀਨਿਟਲੀ ਚੇਂਜ ਲਿਆਂਦਾ ਆ। ਉਧਰ ਇਮੀਗ੍ਰੇਸ਼ਨ ਦੇ ਨਾਲ ਕੁਝ ਹੋਰ ਖਬਰਾਂ ਦੇ ਵਿੱਚ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਜਿਹੜੇ ਗੁਆਂਟਾਨਾਮੋ ਬੇ ਦੇ ਵਿੱਚ ਘੱਲਣ ਦੀ ਜਿਹੜੀਆਂ ਕੋਸ਼ਿਸ਼ਾਂ ਕਵਾਇਦਾਂ ਜਿਹੜੀਆਂ ਉਹ ਚੱਲ ਰਹੀਆਂ ਆ, ਉਹਦੇ ਵਿੱਚ ਇਹ ਜਿਹੜਾ ਪਤਾ ਲੱਗਾ ਆ ਵੀ ਇੱਕ ਕੇਸ ਜਿਹੜਾ ਉਹ ਸਾਹਮਣੇ ਆਇਆ ਆ ਜਿਸ ਵਿੱਚ ਸਟੇ ਮਿਲੀ ਆ। ਜਿਹੜੇ ਗੁਆਂਟਾਨਾਮੋ ਬੇ ਦੇ ਵਿੱਚ ਕਿਸੇ ਨੂੰ ਜਿਹੜਾ ਉਹ ਘੱਲਣਾ ਚਾਹੁੰਦੇ ਸੀਗੇ, ਤਿੰਨ ਕੁ ਵੈਨੀਜ਼ੁਏਲੀਅਨ ਸੀਗੇ, ਤੇ ਕੋਰਟ ਨੇ ਜਿਹੜਾ ਉਹ ਬਲੌਕ ਕਰ ਦਿੱਤਾ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਵੀ ਤੁਸੀਂ ਡਿਪੋਰਟ ਨਹੀਂ ਕਰ ਸਕਦੇ ਜਿਹੜੇ ਤਿੰਨ ਵੈਨੀਜ਼ੁਏਲਨ ਮਾਈਗ੍ਰੈਂਟਸ ਆ ਉਹਨਾਂ ਨੂੰ, ਜਿਨ੍ਹਾਂ ਨੂੰ ਨਿਊ ਮੈਕਸੀਕੋ ਦੇ ਵਿੱਚ ਫੜਿਆ ਹੋਇਆ ਸੀ, ਗਿਟਮੋ ਦੇ ਵਿੱਚ ਘੱਲਣ ਦੇ ਲਈ। ਇਹ ਜੇ ਇੱਕ ਫੈਡਰਲ ਕੋਰਟ ਨੇ ਐਤਵਾਰ ਨੂੰ ਇਹਨਾਂ ਦੀ ਇਹ ਜਿਹੜੀ ਕੋਸ਼ਿਸ਼ ਆ ਉੱਥੇ ਘੱਲਣ ਦੀ, ਉਸ ਨੂੰ ਬਲੌਕ ਕੀਤਾ ਆ। ਨੇਵਲ ਬੇਸ ਆ ਕਿਊਬਾ ਦੇ ਵਿੱਚ ਜਿਹੜਾ ਗਿਟਮੋ ਆ, ਤੇ ਉੱਥੇ ਇਹਨਾਂ ਨੇ 30,000 ਲੋਕਾਂ ਨੂੰ ਡਿਟੇਨ ਕਰਕੇ ਰੱਖਣ ਦੇ ਲਈ ਜਿਹੜੀ ਉਸ ਡਿਟੈਂਸ਼ਨ ਸੈਂਟਰ ਦਾ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਆ। ਸੋ ਲੀਗਲ ਫਾਈਲਿੰਗ ਜਿਹੜੀ ਆ ਕਹਿੰਦੇ ਵੀ ਉਸੇ ਦਿਨ ਹੀ ਕੀਤੀ ਗਈ ਸੀ। ਉਹਨਾਂ ਬੰਦਿਆਂ ਦੇ ਜਿਹੜੇ ਲਾਇਰ ਆ ਉਹਨਾਂ ਨੇ ਕਿਹਾ ਸੀਗਾ ਵੀ ਇਹ ਫਿੱਟ ਕਰ ਰਹੇ ਆ ਪ੍ਰੋਫਾਈਲ ਜਿਹੜੇ ਉਹ ਕੀਤਾ ਜਾ ਰਿਹਾ ਐਡਮਿਨਿਸਟ੍ਰੇਸ਼ਨ ਦੇ ਲਈ ਪ੍ਰਾਇਓਰਟਾਈਜ਼ ਕਰਨ ਦੇ ਲਈ ਵੀ ਗਿਟਮੋ ਦੇ ਵਿੱਚ ਇਹਨਾਂ ਨੂੰ ਡਿਟੇਨ ਜਿਹੜਾ ਉਹ ਕੀਤਾ ਜਾਵੇ। ਸੋ ਵੈਨੇਜ਼ੁਏਲਾ ਦਾ ਮੈਨ ਕਹਿੰਦੇ ਵੀ ਅਲ ਪਾਸੋ ਇਲਾਕੇ ਦੇ ਵਿੱਚ ਗਲਤ ਕਨੈਕਸ਼ਨਸ, ਗਲਤ ਚਾਰਜੇਸ ਦੇ ਨਾਲ ਉਸ ਨੂੰ ਡਿਟੇਨ ਕੀਤਾ ਸੀਗਾ ਵੀ ਇਹ ਗੈਂਗ ਦਾ ਜਿਹੜਾ ਮੈਂਬਰ ਆ, ਜਦ ਕਿ ਇਹ ਸੱਚਾਈ ਨਹੀਂ ਹੈਗੀ। ਸੋ ਇਹ ਸ਼ਾਰਟ ਟਰਮ ਦੇ ਲਈ ਇੱਕ ਮਾੜਾ ਜਿਹਾ ਇਹਨਾਂ ਨੂੰ ਆਰਡਰ ਜਿਹੜਾ ਉਹ ਹੁਣ ਦਿੱਤਾ ਆ। ਸੋ ਇਹਦਾ ਮਤਲਬ ਇਹ ਆ ਵੀ ਅਦਾਲਤਾਂ ਦਾ ਕੰਮ ਹੋਰ ਵੀ ਜ਼ਿਆਦਾ ਅੱਗੇ ਵਧਣ ਵਾਲਾ ਆ, ਬਿਜ਼ੀ ਜਿਹੜਾ ਆ ਉਹ ਹੋਣ ਵਾਲਾ ਹੈਗਾ ਆ। ਤੇ ਆਬਵੀਅਸਲੀ ਜਿਹੜੀ ਟਰੰਪ ਪ੍ਰਸ਼ਾਸਨ ਆ, ਟਰੰਪ ਹੋਣਾਂ ਦਾ ਜਿਹੜਾ ਡੀਓਜੇ ਆ, ਉਹ ਇਸ ਦੇ ਉਲਟ ਅਪੀਲ ਜਿਹੜਾ ਉਹ ਕਰੇਗਾ ਤਾਂ ਜੋ ਇਹਨਾਂ ਲੋਕਾਂ ਨੂੰ ਗਿਟਮੋ ਦੇ ਵਿੱਚ ਘੱਲਿਆ ਜਿਹੜਾ ਉਹ ਜਾ ਸਕੇ। ਸੋ ਇਹ ਜ਼ਰੂਰ ਇੱਕ ਪ੍ਰੋਬਲਮ ਜਿਹੜੀ ਉਹ ਆਊਗੀ ਵੀ ਗੈਂਗਸ ਦੇ ਨਾਂ ਦੇ ਉੱਤੇ ਆਮ ਲੋਕ ਵੀ ਜਿਹੜੇ ਆ ਉਹ ਕਿਤੇ ਵਿਚਾਰੇ ਫਸ ਕੇ ਜਿਹੜੇ ਉੱਥੇ ਤਾਂ ਨਹੀਂ ਘੱਲੇ ਜਿਹੜੇ ਉਹ ਜਾ ਰਹੇ, ਕਿਉਂਕਿ ਗਿਟਮੋ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਜਿਹੜੇ ਖੂੰਖਾਰ ਅਪਰਾਧੀ ਆ, ਕ੍ਰਿਮੀਨਲਸ ਆ, ਵੱਖ-ਵੱਖ ਗੈਂਗਾਂ ਦੇ ਜਿਹੜੇ ਮੈਂਬਰ ਆ, ਉਹਨਾਂ ਨੂੰ ਉੱਥੇ ਜਿਹੜਾ ਉਹ ਘੱਲਣਾ ਹੈਗਾ ਆ। ਟ੍ਰੈਂਡ ਅਰਗੂਆ ਗੈਂਗ, ਇਹ ਬਹੁਤ ਇੱਕ ਖਤਰਨਾਕ ਗੈਂਗ ਆ। ਵੈਨੀਜ਼ੁਏਲਾ ਦੀ ਇੱਕ ਪ੍ਰਿਜ਼ਨ ਜਿੱਥੇ ਕੋਈ ਕਾਨੂੰਨ ਨਹੀਂ ਆ, ਲਾਅਲੈਸ ਪ੍ਰਿਜ਼ਨ ਦੇ ਵਿੱਚੋਂ ਕਹਿੰਦੇ ਵੀ ਇਹ ਓਰੀਜੀਨੇਟ ਹੋਇਆ ਸੀ ਦਹਾਕਾ ਕੁ ਜਿਹੜਾ ਉਹ ਪਹਿਲਾਂ, ਤੇ ਇਵੈਂਚੁਅਲੀ ਬਹੁਤ ਸਾਰੇ ਲੋਕ ਇਸ ਗੈਂਗ ਦੇ ਨਾਲ ਜੁੜੇ ਤੇ ਇਹ ਆਲੇ ਦੁਆਲੇ ਜਿਹੜੇ ਉਹ ਫੈਲੇ ਹੈਗੇ ਆ। ਉੱਥੇ ਦਾ ਜਿਹੜਾ ਪ੍ਰੈਜ਼ੀਡੈਂਟ ਨਿਕੋਲਸ ਮਡੂਰੋ ਦੇ ਰੂਲ ਦੇ ਦਰਮਿਆਨ ਉਹਨਾਂ ਨੇ ਜਿਹੜਾ ਆ ਉਹ ਛੱਡ ਛਡਾਈਆ ਕਰਕੇ ਉਹ ਬਾਕੀ ਮੁਲਕਾਂ ਦੇ ਵਿੱਚ ਜਿਹੜੇ ਉਹ ਫੈਲ ਗਏ ਹੈਗੇ ਆ, ਹੋਰ ਲੈਟਿਨ ਅਮਰੀਕਾ ਦੇ ਮੁਲਕਾਂ ਦੇ ਵਿੱਚ, ਜਿੱਥੇ ਉਹਨਾਂ ਨੇ ਆਪਣਾ ਜ਼ਰੂਰ ਖੌਫ ਜਿਹੜਾ ਆ ਉਹ ਮਚਾਇਆ ਹੈਗਾ ਆ। ਸੋ ਟਰੰਪ ਹੁਣੀ ਤਕਰੀਬਨ 12 ਮਿਲੀਅਨ ਲੋਕਾਂ ਨੂੰ ਉਹ ਡਿਪੋਰਟ ਕਰਨਾ ਚਾਹੁੰਦੇ ਨੇ ਤੇ ਜਿਨ੍ਹਾਂ ਵਿੱਚੋਂ ਕੁਝ ਹਜ਼ਾਰ ਆਲਰੇਡੀ ਉਹਨਾਂ ਨੇ ਪਹਿਲੇ 3 ਹਫ਼ਤਿਆਂ 'ਚ ਕਰ ਦਿੱਤੇ ਨੇ।
ਹੋਮਲੈਂਡ ਸਿਕਿਉਰਿਟੀ ਦੇ ਸੈਕਟਰੀ ਕ੍ਰਿਸਟੀ ਨੋਇਮ ਉਹਨਾਂ ਨੇ ਇਹ ਕਿਹਾ ਆ ਵੀ ਪਿਛਲੇ ਹਫਤੇ ਫਲਾਈਟਸ ਉਹਨਾਂ ਡਿਟੇਨੀਜ਼ ਦੀ ਗੁਆਂਟਾਨਾਮੋ ਬੇ ਦੇ ਵਿੱਚ ਪਹੁੰਚ ਚੁੱਕੀ ਹੈਗੀ ਆ। ਇਮੀਗ੍ਰੈਂਟ ਰਾਈਟਸ ਗਰੁੱਪ ਜੋ ਆ, ਉਹਨਾਂ ਨੇ ਸ਼ੁੱਕਰਵਾਰ ਨੂੰ ਲੈਟਰ ਲਿਖੇ ਆ ਵੀ ਉਹ ਲੋਕਾਂ ਨੂੰ ਸਾਨੂੰ ਮਿਲਣ ਦਾ ਐਕਸੈਸ ਹੋਵੇ ਤਾਂ ਕਿ ਜਿਹੜਾ ਲੀਗਲ ਬਲੈਕ ਹੋਲ ਆ ਉਹ ਤੋਂ ਬਾਹਰ ਨਿਕਲਿਆ ਜਾ ਸਕੇ। ਵਾਈਟ ਹਾਊਸ ਦੇ ਪ੍ਰੈਸ ਸੈਕਟਰੀ ਕੈਰੋਲਿਨ ਲਿਵਿਟ ਉਹਨਾਂ ਨੇ ਇਹ ਕਿਹਾ ਵੀ ਜਦੋਂ ਤੋਂ ਟਰੰਪ ਐਡਮਿਨਿਸਟ੍ਰੇਸ਼ਨ ਹੋਣੀ ਆਪਣਾ ਅਹੁਦਾ ਸੰਭਿਆ ਆ, ਉਸ ਟਾਈਮ ਤੋਂ ਲੈ ਕੇ ਜਨਵਰੀ 20 ਤੋਂ ਲੈ ਕੇ ਹੁਣ ਤੱਕ 8000 ਲੋਕ ਆਲਰੇਡੀ ਅਰੈਸਟ ਹੋ ਚੁੱਕੇ ਹੈਗੇ ਆ। ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਭਈ ਬਹੁਤ ਜ਼ਿਆਦਾ ਖਬਰਾਂ ਜਿਹੜੀਆਂ ਆ, ਝੂਠੀਆਂ ਖਬਰਾਂ ਵੀ ਫੈਲਾਈਆਂ ਜਾ ਰਹੀਆਂ ਆ। ਬਹੁਤ ਨਕਲੀ ਲੋਕ ਬਣ ਕੇ ਜਿਹੜੇ ਆ ਉਹ ਕਹਿ ਰਹੇ ਵੀ ਅਸੀਂ ਆਈਸ ਦੇ ਏਜੰਟ ਹੈਗੇ ਆ, ਹਾਲਾਂਕਿ ਪਿੱਛੇ 3 ਕੁ ਜਣਿਆਂ ਨੂੰ ਸਜ਼ਾ ਵੀ ਹੋਈ ਆ। ਯੂਕੇ ਦੇ ਵਿੱਚ ਅਮਰੀਕਾ ਨਾਲੋਂ ਵੀ ਜ਼ਿਆਦਾ ਜਿਹੜੀਆਂ ਰੇਡਸ ਪੈ ਰਹੀਆਂ ਆ, ਇਲੀਗਲ ਜੋ ਲੋਕ ਆ, ਇਮੀਗ੍ਰੈਂਟਸ ਕੰਮ ਕਰਦੇ ਹੈਗੇ ਆ। ਉਹਨਾਂ ਨੇ ਇਹ ਕਿਹਾ ਵੀ ਉਹਨਾਂ ਨੇ ਜਨਵਰੀ ਚ 828 ਲੋਕਾਂ ਨੂੰ ਫੜਿਆ, ਜਿਹਦੇ ਵਿੱਚ ਜੋ ਕਿ ਪਿਛਲੇ ਮਹੀਨੇ ਨਾਲੋਂ, ਦਸੰਬਰ ਨਾਲੋਂ ਕਿਤੇ ਜ਼ਿਆਦਾ ਸੀ। ਸੋ ਉਹ ਜਦੋਂ ਰੇਡ ਪੈਂਦੀ ਆ, ਉਸ ਰੇਡ ਦੇ ਵਿੱਚ ਉਹ ਕੰਪਨੀਆਂ 'ਚ ਉਹਨਾਂ ਨੇ ਵੱਖ-ਵੱਖ ਰੈਸਟੋਰੈਂਟਸ ਦੇ ਵਿੱਚ, ਸਟੋਰਾਂ ਦੇ ਵਿੱਚ, ਨੇਲ ਵਾਲੇ ਜਿਹੜੇ ਸਟੋਰ ਹੁੰਦੇ ਆ, ਹੇਅਰ ਐਂਡ ਨੇਲ ਵਾਲੇ, ਉੱਥੇ ਜੋ ਛਾਪੇ ਮਾਰੇ ਆ। ਤੇ ਜਦੋਂ ਛਾਪੇ ਮਾਰੇ ਉਹਦੇ ਵਿੱਚ ਇੱਕ ਰੈਸਟੋਰੈਂਟ 'ਚ, ਇੱਕ ਵੇਅਰ ਹਾਊਸ 'ਚ ਮਾਰੇ, ਉੱਥੇ ਪੰਜਾਬੀ ਵੀ ਸੀ ਕਾਫੀ। ਸੋ ਉਸ ਵੀਡੀਓ ਨੂੰ ਇੰਡੀਆ ਦੇ ਵਿੱਚ ਪੂਰਾ ਘੁਮਾਇਆ ਗਿਆ ਵੀ ਦੇਖੋ ਅਮਰੀਕਾ ਦੇ ਵਿੱਚ ਛਾਪੇ ਪੈ ਰਹੇ, ਜਦ ਕਿ ਟੋਟਲ ਦੀ ਟੋਟਲ ਵੀਡੀਓ BBC ਨੇ ਰਿਪੋਰਟ ਕੀਤਾ ਸੀ ਵੀ ਉਹ ਯੂਕੇ ਦੀ ਹੈਗੀ ਆ। ਸੋ ਇਦਾਂ ਦੀ ਜਿਹੜੀ ਮਿਸ ਇਨਫੋਰਮੇਸ਼ਨ ਆ ਉਹ ਵੀ ਬਹੁਤ ਜ਼ਿਆਦਾ ਜਿਹੜੀ ਫੈਲਾਈ ਜਾ ਰਹੀ ਹੈਗੀ ਆ।
ਜੀ ਬਿਲਕੁਲ।
ਆਈਸ ਵਾਲਿਆਂ ਨੇ ਇਹ ਕਿਹਾ ਆ ਵੀ USA ਦੇ ਵਿੱਚ ਸਿਆਟਲ ਏਰੀਏ ਦੇ ਵਿੱਚ ਕਾਫੀ ਉਹਨਾਂ ਨੇ ਲੋਕਾਂ ਨੂੰ ਅਰੈਸਟ ਕੀਤਾ ਆ ਜਿਨ੍ਹਾਂ ਦੇ ਕੋਲ ਕ੍ਰਿਮੀਨਲ ਰੈਕੋਰਡ ਸੀਗੇ। ਸੋ ਜਿੰਨਾ ਕੁ ਹੁਣ ਤੱਕ ਆਪਾਂ ਨੂੰ ਪਤਾ ਚੱਲਿਆ ਆ ਵੀ ਪਿਛਲੇ ਜਨਵਰੀ 20 ਤੋਂ ਲੈ ਕੇ ਉਹਨਾਂ ਲੋਕਾਂ ਦੇ ਉੱਤੇ ਛਾਪੇ ਮਾਰੇ ਜਾਂਦੇ ਆ ਜਿਨ੍ਹਾਂ ਦਾ ਕੋਈ ਨਾ ਕੋਈ ਕ੍ਰਿਮੀਨਲ ਰੈਕੋਰਡ ਆ, ਪਰ ਜੇ ਕੋਈ ਉੱਥੇ ਹੋਰ ਵੀ ਹੋਇਆ ਤੇ ਨੈਚੁਰਲੀ ਉਹਨੂੰ ਵੀ ਚੈੱਕ ਕਰਨਗੇ। ਪਰ ਇਸ ਤੋਂ ਬਿਨਾਂ ਹੋਰ ਰਿਪੋਰਟਸ ਵੀ ਆਈਆਂ। ਕੱਲ ਸਾਨੂੰ ਕਿਸੇ ਨੇ ਕਾਲ ਕਰਕੇ ਦੱਸਿਆ ਸੀ ਵੀ ਇੱਕ ਹਾਈਵੇ ਦੇ ਉੱਤੇ ਵੀ ਉਹ ਕੱਲੇ ਕੱਲੇ ਨੂੰ CBP ਵਾਲੇ ਜਿਹੜੇ ਆ ਚੈੱਕ ਕਰ ਰਹੇ ਆ। ਕਿਹੜਾ ਹਾਈਵੇ ਸੀ ਰਾਜਕਰਮੀਤ ਸਿੰਘ ਜੀ ਉਹ? ਐਂਟਰੈਂਸ
I-40 ਤੇ I-40 ਜਾਂ ਉਹ ਕਾਲ ਕਰਕੇ ਦੱਸਿਆ, ਕਹਿੰਦੇ ਵੀ ਮੈਂ ਵੀ ਉੱਥੋਂ ਲੰਘ ਰਿਹਾ ਸੀ, ਸੋ ਉਹਨਾਂ ਨੇ ਉੱਥੇ CBP ਵਾਲੇ ਸੀਗੇ ਐਂਟਰੀ ਦੇ ਉੱਤੇ ਤੇ ਬਾਰਡਰ ਦੇ ਉੱਤੇ ਜਿਹੜੀ ਹੁੰਦੀ ਆ ਤੇ California ਦੇ ਵਿੱਚ ਐਂਟਰ ਕਰਨ ਵੇਲੇ ਤਾਂ ਉੱਥੇ ਜਿਹੜਾ ਉਹ ਚੈੱਕ ਜਿਹੜਾ ਉਹ ਕੀਤਾ ਜਾ ਰਿਹਾ ਸੀਗਾ।
ਜਾਂ I-40 ਦੇ ਉੱਤੇ ਸਾਡੇ ਇੱਕ ਸਰੋਤੇ ਨੇ ਕਾਲ ਕੀਤੀ ਸੀ।
ਸੋ ਇਹ ਕਾਮਨ ਹੋ ਸਕਦਾ ਆ, ਆਉਣ ਵਾਲੇ ਦਿਨਾਂ ਦੇ ਵਿੱਚ ਇਦਾਂ ਦੇ ਜਿਹੜੇ ਚੈੱਕ ਪੁਆਇੰਟਸ ਆ ਉਹ ਲੱਗ ਸਕਦੇ ਆ। ਇਹ ਦੱਸਦੇ ਜਾਈਏ ਵੀ ਆਈਸ ਦੇ ਕੋਲ, CBP ਕੋਲ ਅਧਿਕਾਰ ਆ ਬਾਰਡਰ ਦੇ 100 ਮੀਲ ਦੇ ਦਾਇਰੇ ਦੇ ਵਿੱਚ ਵਿੱਚ ਕਿਸੇ ਨੂੰ ਵੀ ਜਿਹੜਾ ਉਹ ਰੋਕ ਕੇ ਜਿਹੜੇ ਇਮੀਗ੍ਰੇਸ਼ਨ ਦਾ ਸਵਾਲ ਪੁੱਛ ਸਕਦੇ ਆ, ਪਰ ਇਹ CBP ਤੇ ਆਈਸ ਵਾਲੇ ਜਿਹੜੇ ਉਹ ਕਰ ਸਕਦੇ ਆ। ਬਾਕੀ ਜਿਹੜੀਆਂ ਸਟੇਟ ਦੀਆਂ ਪੁਲਿਸ ਜਾਂ ਹਾਈਵੇ ਪੈਟਰੋਲ ਵਾਲੇ ਹੁੰਦੇ ਆ ਜਿਹੜੇ ਸਟੇਟ ਦੇ ਆ, ਉਹਨਾਂ ਦੇ ਕੋਲ ਅਖਤਿਆਰ ਨਹੀਂ ਹੈ। California ਦੀ ਮੈਂ ਇਹ ਚੀਜ਼ ਜਿਹੜੀ ਕਰ ਰਿਹਾ। ਪਰ ਟਰੰਪ ਹੁਣਾਂ ਨੇ ਜਦ ਉਹਨਾਂ ਨੇ ਸਹੁੰ ਚੁੱਕੀ ਸੀ, ਉਸ ਤੋਂ ਬਾਅਦ ਚ ਐਗਜ਼ੈਕਟਿਵ ਆਰਡਰ ਦੇ ਨਾਲ ਆਈਸ ਤੇ CBP ਨੂੰ ਇਹ ਹਦਾਇਤਾਂ ਦਿੱਤੀਆਂ ਸੀਗੀਆਂ ਵੀ ਤੁਸੀਂ ਮੁਲਕ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾ ਕੇ ਇੱਦਾਂ ਦੀ ਜਿਹੜੀ ਛਾਪੇਮਾਰੀ ਦੇ ਨਾਲ ਨਾਲ ਜਿਹੜੀ ਰੋਕ ਕੇ ਜਿਹੜੇ ਆ ਉਹ ਤੁਸੀਂ ਸਵਾਲ ਇਮੀਗ੍ਰੇਸ਼ਨ ਦਾ ਸਟੇਟਸ ਆ ਉਹ ਪੁੱਛ ਸਕਦੇ ਆ। ਬੀਤੇ ਵੀਕ ਦੇ ਵਿੱਚ ਫਲੋਰੀਡਾ ਹਾਈਵੇ ਪੈਟਰੋਲ ਪਹਿਲਾ ਜਿਹੜਾ ਉਹ ਸਟੇਟ ਦਾ ਲਾ ਐਨਫੋਰਸਮੈਂਟ ਬਣਿਆ ਜਿਨ੍ਹਾਂ ਨੇ ਸਾਈਨ ਕੀਤਾ ਵਾਈਟ ਹਾਊਸ ਦੇ ਨਾਲ ਵੀ ਉਹ ਵੀ ਜਿਹੜੇ ਆ ਇਸ ਐਨਫੋਰਸਮੈਂਟ ਦੇ ਵਿੱਚ ਮਦਦ ਕਰਨਾ ਚਾਹੁੰਦੇ ਆ, ਤੇ ਟਰੰਪ ਹੁਣਾਂ ਨੇ ਉਹਨਾਂ ਨੂੰ ਅਖਤਿਆਰ ਦਿੱਤਾ ਵੀ ਜੇ ਫਲੋਰੀਡਾ ਦੇ ਹਾਈਵੇ ਪੈਟਰੋਲ ਵਾਲੇ ਤੁਹਾਨੂੰ ਰੋਕਦੇ ਆ ਤੇ ਇਮੀਗ੍ਰੇਸ਼ਨ ਦਾ ਸਟੇਟਸ ਪੁੱਛਦੇ ਆ ਤੇ ਉਹਨਾਂ ਦੇ ਕੋਲ ਹੁਣ ਅਧਿਕਾਰ ਹੈਗਾ ਆ। ਸੋ ਮੇਬੀ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਸਟੇਟਸ ਦੇ ਹਾਈਵੇ ਪੈਟਰੋਲ ਵਾਲੇ ਸੜਕਾਂ ਤੇ ਫਰੀਵੇਜ਼ ਦੇ ਉੱਤੇ ਜਾਣ ਵਾਲਿਆਂ ਨੂੰ ਰੋਕ ਕੇ ਨਾਕਾ ਲਾ ਕੇ ਵੀ ਜਿਹੜਾ ਉਹ ਪੁੱਛ ਸਕਦੇ ਆ, ਜਾਂ ਰੈਗੂਲਰ ਟ੍ਰੈਫਿਕ ਸਟਾਪ ਦੇ ਦੌਰਾਨ ਵੀ ਜਿਹੜਾ ਉਹਨਾਂ ਨੂੰ ਇਹ ਜਿਹੜੀ ਸਵਾਲ ਆ ਉਹ ਪੁੱਛਿਆ ਜਿਹੜਾ ਉਹ ਜਾ ਸਕਦਾ ਆ। ਉਧਰ ਜਿਹੜੇ ਹਰਜੋਤ ਸਿੰਘ ਜੀ ਇਮੀਗ੍ਰੇਸ਼ਨ ਨੂੰ ਲੈ ਕੇ ਕਈ ਥਾਵਾਂ ਦੇ ਉੱਤੇ ਹੁਣ ਪ੍ਰੋਟੈਸਟ ਵੀ ਜਿਹੜੇ ਉਹ ਹੋ ਰਹੇ ਆ। ਮੁਲਕ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਆ ਉਹ ਸਾਹਮਣੇ ਆਈਆਂ ਆ। ਉੱਤੋਂ ਇਹ ਵੀ ਜਿਹੜੀ ਰਿਪੋਰਟ ਜਿਹੜੀ ਹਰਜੋਤ ਸਿੰਘ ਜੀ ਆਈ, ਮੈਕਸੀਕਨ ਮੂਲ ਦੇ ਜਿਹੜੇ ਹਿਸਪੈਨਿਕ ਮੂਲ ਵਾਲੇ ਲੋਕ ਆ ਉਹਨਾਂ ਨੇ ਇਹ ਜਿਹੜਾ ਆ ਕੁਛ ਜਿਹੜੀਆਂ ਕੰਪਨੀਆਂ ਅਮਰੀਕਨ ਕੰਪਨੀਆਂ ਆ ਉਹਨਾਂ ਦੇ ਬਾਈਕਾਟ ਦਾ ਵੀ ਕਹਿੰਦੇ ਇੱਕ ਫੈਸਲਾ ਲੈ ਲਿਆ ਆ।
ਜੀ ਬਿਲਕੁਲ, ਕੋਕਾ ਕੋਲਾ, ਮੈਕਡੋਨਲਡ ਦੀ ਅੱਜ ਰਿਪੋਰਟ ਆਈ ਆ ਵੀ ਉਹਨਾਂ ਦੀ ਸੇਲ ਘਟੀ ਆ 10-11 ਦੇ ਕਰੀਬ। ਜਿਹੜੀਆਂ ਕੰਪਨੀਆਂ ਆ ਉਹ ਬਹੁਤ ਸਾਰੇ ਲੋਕ ਜੋ ਮੈਕਸੀਕਨ ਮੂਲ ਦੇ ਆਪਾਂ ਕਹਿ ਸਕਦੇ ਜਾਂ ਸਾਊਥ ਅਮਰੀਕਾ ਦੇ, ਉਹ ਅਮਰੀਕਨ ਕੰਪਨੀਆਂ ਦਾ ਬਾਈਕਾਟ ਵੀ ਕਰ ਰਹੇ ਹੈਗੇ ਆ। ਕਹਿੰਦੇ ਵੀ ਅਸੀਂ ਜਿਹੜਾ ਇੱਥੋਂ ਸਮਾਨ ਨਹੀਂ ਖਰੀਦਣਾ। ਜਿਸ ਤਰ੍ਹਾਂ ਆਪਾਂ ਦੱਸ ਰਹੇ ਸੀ ਵੀ ਬਹੁਤ ਮਿਸ ਇਨਫੋਰਮੇਸ਼ਨ ਜਾ ਰਹੀ ਆ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਪਿਛਲੇ ਦਿਨਾਂ 'ਚ ਸਟੇਟਮੈਂਟ ਕੀਤੀ ਸੀ ਵੀ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਆ, ਉਹ ਸੋਸ਼ਲ ਸਿਕਿਉਰਿਟੀ ਲੈਂਦੇ ਆ, ਜਦ ਕਿ ਅਨਡਾਕੂਮੈਂਟਡ ਇਮੀਗ੍ਰੈਂਟ ਸੋਸ਼ਲ ਸਿਕਿਉਰਿਟੀ ਉਹਨੂੰ ਮਿਲ ਨਹੀਂ ਸਕਦੇ ਬੈਨੀਫਿਟ, ਕਿਉਂਕਿ ਉਹਦਾ ਜਿਹਦਾ ਕੋਈ ਸੋਸ਼ਲ ਸਿਕਿਉਰਿਟੀ ਹੈ ਨਹੀਂ, ਉਹਨੂੰ ਸੋਸ਼ਲ ਸਿਕਿਉਰਿਟੀ ਦੇ ਬੈਨੀਫਿਟ ਕਿੱਦਾਂ ਮਿਲ ਸਕਦੇ ਆ? ਹਾਂ, ਕੁਝ ਸਟੇਟਾਂ ਨੇ ਜਿਹੜੇ, ਜਿੱਦਾਂ ਸਾਡੀ California ਦੀ ਸਟੇਟ ਆ, ਉਹਨੇ ਫ੍ਰੀ ਮੈਡੀਕਲ ਦਿੱਤਾ ਜਾਂ ਹੋਰ ਕੋਈ ਬੈਨੀਫਿਟ ਹੋ ਸਕਦੇ ਆ, ਪਰ ਉੱਦਾਂ ਦੇ ਉਹ ਬੈਨੀਫਿਟ ਨਹੀਂ ਮਿਲਦੇ ਹੈਗੇ। ਨਿਊਯਾਰਕ ਨੇ ਵੀ, ਨਿਊਯਾਰਕ 'ਚ ਕਾਫੀ ਜ਼ਿਆਦਾ ਪ੍ਰੋਟੈਸਟ ਹੋਏ ਆ, ਯੂਬਾ ਸਿਟੀ ਦੇ ਵਿੱਚ ਵੀ ਪ੍ਰੋਟੈਸਟ ਹੋਏ ਆ। ਆਪਾਂ ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਵੀਡੀਓ ਸ਼ੇਅਰ ਕਰਾਂਗੇ। ਅੱਜ ਵੀ ਬਹੁਤ ਸਾਰੇ ਸਕੂਲਾਂ ਦੇ ਵਿੱਚ ਪ੍ਰੋਟੈਸਟ ਹੋਣ ਜਾ ਰਹੇ ਆ, ਜੋ ਲੋਕਾਂ ਨੂੰ ਅਰੈਸਟ ਕੀਤਾ ਜਾ ਰਿਹਾ ਉਹਨਾਂ ਦੇ ਵਿਰੋਧ ਦੇ ਵਿੱਚ। ਨਿਊਯਾਰਕ ਸਿਟੀ ਦੇ ਪਬਲਿਕ ਸਕੂਲਸ ਉਹ ਕਹਿੰਦੇ ਵੀ ਅਸੀਂ ਪੂਰੀ ਤਰ੍ਹਾਂ ਕਮਿਟਡ ਆ ਵੀ ਕਿਸੇ ਵੀ ਸਟੂਡੈਂਟ ਨੂੰ ਉਹਦੇ ਕਿਸੇ ਵੀ ਤਰ੍ਹਾਂ ਦੇ immigration status, regardless of their immigration status, national origin ਤੇ ਰਿਲੀਜਨ, ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ ਤੇ ਉਹਨਾਂ ਨੂੰ ਪੂਰਾ ਟੀਚ ਕਰਾਂਗੇ, ਜੋ ਇੱਕ ਸਕੂਲ ਦਾ ਫਰਜ਼ ਹੁੰਦਾ ਹੈਗਾ। ਕੁਝ ਵੀ ਹੋਵੇ, ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਡਰ ਵਾਲਾ ਮਾਹੌਲ ਪੈਦਾ ਹੋਇਆ ਹੈਗਾ ਆ। ਇੱਕ ਗੱਲ ਜ਼ਰੂਰ ਆ, ਇਮੀਗ੍ਰੇਸ਼ਨ ਦੀਆਂ ਆਪਾਂ ਇੱਕ ਦੋ ਖਬਰਾਂ ਹੋਰ ਵੀ ਸਾਂਝੀਆਂ ਕਰਨੀਆਂ ਆ ਇਮੀਗ੍ਰੇਸ਼ਨ ਤੋਂ ਬਿਨਾਂ, ਖਾਸ ਕਰਕੇ ਉਹ ਲੋਕ ਜਿਹੜੇ ਇਮੀਗ੍ਰੈਂਟ ਬਣ ਕੇ ਹੁਣ ਮੇਰੇ ਵਰਗੇ ਸਿਟੀਜ਼ਨ ਬਣੇ ਆ, ਉਹਨਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਵੀ I was once an immigrant, then I forgot.
ਹੂੰ ਹੂੰ ਹੂੰ
ਇੱਦਾਂ ਦੇ ਲੋਕ ਬਹੁਤ ਜ਼ਿਆਦੇ ਆ। ਹਰ ਕੋਈ ਬੰਦਾ ਇੱਥੇ ਇਮੀਗ੍ਰੈਂਟ ਆਇਆ ਮੈਜੋਰਿਟੀ ਦੇ ਵਿੱਚ ਤੇ ਉਹ ਸਿਟੀਜ਼ਨ ਬਣਿਆ, ਪਰ ਉਹਨੂੰ ਭੁੱਲਣਾ ਨਹੀਂ ਚਾਹੀਦਾ ਹੈਗਾ ਵੀ ਅੱਜ ਜੇ ਕਿਸੇ ਹੋਰ ਨਾਲ ਵਾਪਰ ਰਹੀ ਆ, ਮੈਂ ਵੀ ਕਿਸੇ ਟਾਈਮ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਸੀਗਾ। ਇਹਦੇ ਵਿੱਚ ਕੋਈ ਸੱਚ ਨਹੀਂ, ਕੋਈ ਜਿਹੜੀ ਗੱਲ ਗਲਤ ਨਹੀਂ। ਐਜ਼ ਏ ਅਮਰੀਕਨ ਸਿਟੀਜ਼ਨ ਆਪਾਂ ਚਾਹੁੰਦੇ ਆ ਅਮਰੀਕਾ ਦੇ ਵਿੱਚ ਲੀਗਲ ਇਮੀਗ੍ਰੇਸ਼ਨ ਹੋਣੀ ਚਾਹੀਦੀ ਆ। ਅਮਰੀਕਾ ਦੇ ਵਿੱਚ ਜਿਹੜੇ ਕ੍ਰਿਮੀਨਲ ਲੋਕ ਆ, ਉਹਨਾਂ ਨੂੰ ਕੱਢਣਾ ਚਾਹੀਦਾ, ਨਾ ਕਿ ਇਕੱਲੇ ਜਿਹੜੇ ਇਲੀਗਲ ਇਮੀਗ੍ਰੈਂਟ ਆ, ਜਿਹੜੇ ਹੋਰ ਵੀ ਜਿਹੜੇ ਇੰਨਾ ਜ਼ਿਆਦਾ ਜਿਹੜਾ ਕ੍ਰਾਈਮ ਕਰਦੇ ਆ, ਸਮੈਸ਼ ਐਂਡ ਗ੍ਰੈਬ, ਇੰਨਾ ਕੁਝ ਹੁੰਦਾ, ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਸੁੱਟਣਾ ਚਾਹੀਦਾ ਹੈ, ਕਿਉਂਕਿ ਲੋਕ ਇਸ ਗੱਲੋਂ ਡੈਮੋਕ੍ਰੇਟਾਂ ਤੋਂ ਇਸ ਗੱਲੋਂ ਜ਼ਿਆਦਾ ਔਖੇ ਸੀ।
ਹੂੰ
ਸੋ ਸਾਨੂੰ ਖਾਸ ਕਰਕੇ ਜਿਹੜੇ ਇਮੀਗ੍ਰੈਂਟ ਲੋਕ ਇੱਥੇ ਆਏ ਆ, ਮੈਂ ਦੇਖਦਾ ਉਹ ਵੀ ਸੋਸ਼ਲ ਮੀਡੀਆ 'ਚ ਇੱਕ ਦੂਜੇ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਆ ਖਿੱਚਾ ਧੂਹੀ ਕਰਦੇ ਆ। ਉਹ ਯਾਦ ਰੱਖਣੀ ਚਾਹੀਦੀ ਆ ਵੀ once I was an immigrant.
ਜੀ ਬਿਲਕੁਲ।